ਸੱਚ ਪੁੱਛੋ ਤਾਂ ਕਦੇ-ਕਦੇ ਸੋਚਦੇ ਹਾਂ, ਮਨ ਅੰਦਰ ਸਵਾਲ ਪੈਦਾ ਹੁੰਦੇ ਆ ਕਿ ਜਦੋਂ ਰੱਬ ਅਜਮਾਇਸ਼ ਲੈਂਦਾ ਹੈ ਜਾਂ ਇਹਨੂੰ ਕਰਮਾਂ ਦੀ ਸਜ਼ਾ ਆਖੀਏ, ਪਤਾ ਨਹੀਂ ਕੀ ਕਹਾਣੀ ਹੁੰਦੀ ਆ, ਪਰ ਹੈ ਬੜੀ ਔਖੀ। Manukhta di Sewa ਸੰਸਥਾ 'ਚ ਜਦੋਂ ਵੀ ਜਾਂਦੇ ਹਾਂ, ਕੁਝ ਅਜਿਹੀਆਂ ਕਹਾਣੀਆਂ ਨੇ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਕਈ ਤਰ੍ਹਾਂ ਦੇ ਸਵਾਲ ਮਨ ਅੰਦਰ ਉੱਠਦੇ ਆ। ਬਾਪੂ ਜਤਿੰਦਰਪਾਲ ਬੈਦਵਾਨ ਦੀ ਕਹਾਣੀ ਦਿਲ ਨੂੰ ਝੰਜੋੜ ਦਿੰਦੀ ਹੈ। ਇਹ ਉਹ ਬੰਦਾ ਪੂਰਾ ਪੜ੍ਹਿਆ ਲਿਖਿਆ ਆਪਣੇ ਜ਼ਮਾਨੇ ਦਾ, ਟੈਲੀਕਾਮ ਡਿਪਾਰਟਮੈਂਟ ਦਾ ਇੰਜੀਨੀਅਰ ਰਿਹਾ, ਵੱਡੇ ਵੱਡੇ ਮਹਾਨਗਰਾਂ 'ਚ ਵੱਡੀਆਂ ਸੈਲਰੀਆਂ 'ਚ ਵੱਡੀਆਂ ਤਨਖਾਹਾਂ ਕੀਤੀਆਂ, ਪੂਰਾ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਈ। ਪਰ ਇਹ ਸਾਰਾ ਪਰਿਵਾਰ ਡਿਪਰੈਸ਼ਨ 'ਚ ਕਿਸ ਤਰ੍ਹਾਂ ਚਲਾ ਗਿਆ? ਅਸਲ ਵਿੱਚ ਬਾਪੂ ਬੈਦਵਾਨ ਦੀ ਵਾਈਫ ਨੂੰ ਉਹਨਾਂ ਦੇ ਪਰਿਵਾਰ ਦੇ ਵਿੱਚ, ਵੰਸ਼ ਦੇ ਵਿੱਚ ਇੱਕ ਚੱਲੀ ਬਿਮਾਰੀ ਸੀ ਜੋ ਕਿ ਬੱਚਿਆਂ ਨੂੰ ਵੀ ਹੋਈ। ਬੱਚੇ ਜਦੋਂ 20-22 ਸਾਲ ਦੇ ਹੋਏ, ਇੱਕ ਬੇਟਾ ਤੇ ਇੱਕ ਬੇਟੀ, ਤਾਂ ਉਹ ਵੀ ਉਸ ਬਿਮਾਰੀ ਤੋਂ ਗ੍ਰਸਤ ਹੋ ਗਏ। ਯਾਨੀ ਕਿ ਇੱਕ ਪਰਿਵਾਰ ਵਿੱਚ ਤਿੰਨ ਪੇਸ਼ੈਂਟ ਸਨ ਤੇ ਉਸੇ ਕਰਕੇ ਉਸ ਬਜ਼ੁਰਗ ਜੋ ਕਿ ਰਿਟਾਇਰ ਹੋ ਚੁੱਕਾ ਸੀ, ਜਤਿੰਦਰਪਾਲ ਬੈਦਵਾਨ, ਉਸ 'ਤੇ ਵੀ ਉਹਦਾ ਅਸਰ ਹੋਇਆ ਤੇ ਉਹ ਵੀ ਡਿਪਰੈਸ਼ਨ ਵਿੱਚ ਚਲਾ ਗਿਆ। ਚੰਡੀਗੜ੍ਹ ਰਹਿੰਦੇ ਇਹਨਾਂ ਦੀ ਕੋਠੀ ਆ ਜਿਹੜੀ, ਹਾਲਾਂਕਿ ਉਹ ਪਰਿਵਾਰਕ ਡਿਸਪਿਊਟ ਦਾ ਇੱਕ ਰੀਜ਼ਨ ਬਣੀ। ਉਸ ਤੋਂ ਬਾਅਦ ਇਹਨਾਂ ਨੂੰ ਅਲੱਗ ਸਨੀ ਇਨਕਲੇਵ 'ਚ ਵੀ ਇੱਕ ਮਕਾਨ ਰਿਹਾਇਸ਼ ਵਾਸਤੇ ਮਿਲਿਆ, ਜਿੱਥੇ ਰਹਿਣਾ ਸ਼ੁਰੂ ਕੀਤਾ ਗਿਆ। ਨਾ ਤਾਂ ਕੋਈ ਖਾਣ ਪੀਣ ਦਾ ਪ੍ਰਬੰਧ ਤੇ ਡਿਪਰੈਸ਼ਨ ਸਾਰੇ ਪਰਿਵਾਰ ਦਾ ਇੱਕ ਅਜਿਹੇ ਹਨੇਰੇ 'ਚ ਇਹਨਾਂ ਨੂੰ ਤਾੜ ਰਿਹਾ ਸੀ, ਡੱਕ ਰਿਹਾ ਸੀ, ਜਿਸ ਦਾ ਅਹਿਸਾਸ ਜਾਂ ਜਿਸ ਨੂੰ ਸਮਝਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਸੀ। ਜਦੋਂ Manukhta di Sewa ਸੰਸਥਾ ਵੱਲੋਂ ਇਹਨਾਂ ਨੂੰ ਰੈਸਕਿਊ ਕੀਤਾ ਗਿਆ ਤਾਂ ਉਦੋਂ ਪਰਿਵਾਰ ਤੇ ਕਾਫੀ ਮੰਦਭਾਗਾ ਭਾਣਾ ਉਦੋਂ ਤੱਕ ਵਰਤ ਚੁੱਕਾ ਸੀ। ਉਹਨਾਂ ਦੀ ਸੇਵਾ, ਉਹਨਾਂ ਦੀ ਸੰਭਾਲ ਦੀ ਜ਼ਿੰਮੇਵਾਰੀ Manukhta di Sewa ਸੰਸਥਾ ਵੱਲੋਂ ਨਿਭਾਈ ਜਾ ਰਹੀ ਸੀ। ਪਿਛਲੇ ਸਾਲ ਬਾਪੂ ਬੈਦਵਾਨ ਆਪਣੀ ਇਕਲੌਤੀ ਬੇਟੀ ਆ ਜਿਹੜੀ, ਉਸ ਦੇ ਵਿਆਹ ਦੀ ਅਧੂਰੀ ਇੱਛਾ ਮਨ ਵਿੱਚ ਰੱਖਦਿਆਂ, ਵੈਸੇ ਉਹਨਾਂ ਆਖਿਆ ਸੀ ਕਿ ਬੇਟੀ ਦਾ ਵਿਆਹ ਨਹੀਂ ਕਰਨਾ ਜਦ ਤੱਕ ਇਹ ਠੀਕ ਨਹੀਂ ਹੋ ਜਾਂਦੀ। ਤੇ ਉਸ ਤੋਂ ਬਾਅਦ ਜਿੰਨੇ ਸਾਹ ਕੁਦਰਤ ਨੇ ਬਖਸ਼ੇ ਆ ਤੇ ਬੈਦਵਾਨ ਸਦਾ ਲਈ ਵਿਦਾ ਲੈ ਜਾਂਦੇ ਨੇ। ਤੇ ਹੁਣ ਜਦੋਂ ਇਹ ਵੀਡੀਓ Manukhta di Sewa ਸੰਸਥਾ 'ਚ ਜਾਂਦੇ ਹਾਂ, ਉਸ ਬੱਚੀ ਨੂੰ ਦੇਖਣ ਦਾ ਮੌਕਾ ਮਿਲਿਆ। ਉਸ ਦੇ ਹਾਵ ਭਾਵ ਜਾਂ ਜੋ ਕਹਿਣਾ ਚਾਹੁੰਦੀ ਆ, ਸੱਚੀ ਅੰਦਰ ਤੱਕ ਮਨ, ਸਰੀਰ, ਰੂਹ ਝੰਜੋੜੀ ਜਾਂਦੀ ਆ। ਕੀ ਕਿਸੇ ਪਰਿਵਾਰ ਨਾਲ ਇਸ ਤਰ੍ਹਾਂ ਵੀ ਹੋ ਸਕਦਾ ਹੈ? ਕਿੰਨੀਆਂ ਉਚਾਈਆਂ ਇਸ ਪਰਿਵਾਰ ਨੇ, ਕਿੰਨੀ ਅਮੀਰੀ ਇਸ ਪਰਿਵਾਰ ਨੇ ਹੰਢਾਈ ਤੇ ਉਸ ਤੋਂ ਬਾਅਦ ਇੱਕ ਨਾਮੁਰਾਦ ਬਿਮਾਰੀ ਹੈ, ਸਾਰੇ ਪਰਿਵਾਰ ਨੂੰ ਇੱਕ ਨਰਕ ਵੱਲ ਧਕੇਲ ਦਿੰਦੀ ਆ। ਪਤਾ ਨਹੀਂ ਇਹਨੂੰ ਕੀ ਆਖੀਏ ਆਪਾਂ, ਇਹ ਕੈਸਾ ਇਨਸਾਫ ਹੋਇਆ ਜੇਕਰ ਅਸੀਂ ਕੁਦਰਤ ਦੀ ਗੱਲ ਕਰਦੇ ਹਾਂ। ਪਰ ਅਜਿਹੇ 'ਚ ਜਦੋਂ, ਹਾਲਾਂਕਿ ਸਾਰਾ ਪਰਿਵਾਰ ਹੀ ਬਹੁਤ ਅਮੀਰ ਪਰਿਵਾਰ ਹੈ ਮੌਜੂਦਾ ਸਮੇਂ 'ਚ ਵੀ, ਤੇ ਵਿੱਚ ਵਿੱਚ ਅਜਿਹੇ ਪਰਿਵਾਰਕ ਮੈਂਬਰ ਵੀ ਨੇ ਜਿਨ੍ਹਾਂ ਕੋਲ ਸਮਾਂ ਨਹੀਂ ਜਾਂ ਫਿਰ ਉਹ ਆਉਣਾ ਨਹੀਂ ਸੀ ਚਾਹੁੰਦੇ। ਬਾਪੂ ਵੈਦਵਾਨ ਚਲਾ ਜਾਂਦਾ ਹੈ ਤੇ ਇਹ ਬੱਚੀ ਤੋਂ ਜਦ ਪੁੱਛਿਆ ਗਿਆ, ਇਸ ਭੈਣ ਤੋਂ ਜਦ ਪੁੱਛਿਆ ਗਿਆ ਕਿ ਬਾਪੂ ਵੈਦਵਾਨ ਦੀ ਯਾਦ ਆਉਂਦੀ ਆ, ਤਾਂ ਉਸਨੇ ਕੁਝ ਬੋਲਣਾ ਸ਼ੁਰੂ ਕੀਤਾ। ਹਾਲਾਂਕਿ ਉਹ ਸ਼ਬਦ ਤਾਂ ਨਹੀਂ ਸੀ ਸਮਝੇ ਜਾ ਰਹੇ, ਪਰ ਹਾਵ ਭਾਵ ਤੋਂ, ਇਸ ਹਾਲਤ ਤੋਂ ਮਨ ਵਿੱਚ ਬੜੇ ਸਵਾਲ ਪੈਦਾ ਹੁੰਦੇ ਆ ਕੁਦਰਤ ਦੇ ਬਾਰੇ, ਉਸ ਰੱਬ ਦੇ ਬਾਰੇ, ਸਾਡੇ ਕਰਮਾਂ ਦੇ ਬਾਰੇ। ਬੜਾ ਕੁਝ ਹੈ, ਬੜਾ ਕੁਝ ਅਹਿਸਾਸ ਵੀ ਹੁੰਦਾ ਹੈ। ਬਾਕੀ ਸਭ ਤੋਂ ਵੱਡੀ ਗੱਲ ਇਹ ਹੈ, ਸਭ ਤੋਂ ਵੱਡੀ ਸੇਵਾ Manukhta di Sewa ਭਾਈ Gurpreet ਸਿੰਘ ਇਹਨਾਂ ਵੱਲੋਂ, ਮਿੰਟੂ ਹੋਰਾਂ ਵੱਲੋਂ ਜਿਹੜੀ ਇਹ ਸੇਵਾ ਆਰੰਭੀ ਗਈ ਹੈ, ਇਹ ਸੇਵਾ ਨਾਲ ਜਿੱਥੇ ਅਜਿਹੇ ਕੇਸਸ ਨੂੰ ਆਸਰਾ ਮਿਲਦਾ ਹੈ, ਇੱਕ ਛੱਤ ਮਿਲਦੀ ਹੈ, ਸੰਭਾਲ ਮਿਲਦੀ ਹੈ, ਉਸ ਵਰਗੀ ਸੇਵਾ ਸੱਚੀ ਅੱਜ ਦੇ ਦੌਰ 'ਚ ਨੇੜੇ ਤੇੜੇ ਹੋਰ ਕਿਤੇ ਨਜ਼ਰ ਘੁਮਾ ਕੇ ਦੇਖ ਲਓ, ਸੇਵਾ ਨਹੀਂ ਮਿਲਦੀ। ਸੋ ਮੰਟੂ ਬਾਈ ਜੀ ਨੇ, Gurpreet, ਇਹਨਾਂ ਦੀ ਸੇਵਾ ਦੀ ਭਾਵਨਾ ਨੂੰ ਸਲੂਟ ਹੈ, ਹਜ਼ਾਰ ਵਾਰ ਸਲਾਮ ਹੈ, ਸਿਰ ਝੁਕਦਾ ਜੋ ਅਜਿਹੇ ਦੀਨ ਦੁਖੀਆਂ ਦੇ, ਦਰਦੀਆਂ ਦੇ ਦਰਦ ਨੂੰ ਸਮਝਦੇ ਆ, ਜਿੰਨਾ ਇਨਸਾਨ ਕਰ ਸਕਦਾ ਉਹ ਸੇਵਾ ਨਿਭਾਉਂਦੇ ਨੇ। ਸੋ ਅਜਿਹੀਆਂ ਕਹਾਣੀਆਂ, ਅਜਿਹੇ ਵਰਤਾਰੇ ਇੱਕ ਮੋੜ ਤੇ ਆ ਕੇ ਸਾਨੂੰ ਰੋਕ ਦਿੰਦੇ ਨੇ, ਅਸੀਂ ਖੜ੍ਹ ਜਾਂਦੇ ਹਾਂ ਤੇ ਉਸ ਤੋਂ ਬਾਅਦ ਬੜਾ ਕੁਝ ਮਨ ਅੰਦਰ ਉਥਲ-ਪੁਥਲ ਹੁੰਦੀ ਹੈ। ਇਹ ਉਥਲ-ਪੁਥਲ ਹੋਣੀ ਜ਼ਰੂਰੀ ਹੁੰਦੀ ਆ, ਪਰ ਜੋ ਭਾਈ Gurpreet ਸਿੰਘ ਹੋਰਾਂ ਦਾ ਯੋਗਦਾਨ ਹੈ, ਉਸ ਨੂੰ ਸਲੂਟ ਹੈ, ਸਲਾਮ ਹੈ।